ਇੱਕ ਸਲੀਮ ਖਾਨ ਨਾਮ ਦਾ ਵਿਅਕਤੀ ਸੀਗਾ, ਅਮਲਾਜ ਦਾ ਰਹਿਣ ਵਾਲਾ ਸੀ, ਥਾਣਾ ਡੇਰਾਬੱਸੀ ਦਾ। ਇਹ ਤੇ ਪੰਜਾਬ ਤੇ ਹਰਿਆਣਾ ਦੇ ਵਿੱਚ ਤਕਰੀਬਨ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਸੀਗੇ। ਤੇ ਜਿਹੜਾ ਅੱਜ ਅਸੀਂ ਇਹਦਾ ਜਿਹੜਾ ਘਰ ਡਿਮੋਲਿਸ਼ ਕਰ ਰਹੇ ਆ ਪੰਚਾਇਤੀ ਵਿਭਾਗ ਵਾਲੇ, ਤੇ ਸਾਡੇ ਤੋਂ ਉਹਨਾਂ ਨੇ ਪੁਲਿਸ ਮਦਦ ਮੰਗੀ ਸੀ, ਉਹ ਅਸੀਂ ਮੁਹੱਈਆ ਕਰਾਈ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ, ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਹੈ ਜੀ, ਉਹਦੀ ਲਗਾਤਾਰਤਾ ਦੇ ਵਿੱਚ ਅਸੀਂ ਜਿਹੜਾ ਇਹ ਲਗਾਤਾਰ ਕੰਮ ਕਰ ਰਹੇ ਹਾਂ। ਤੇ ਜਿਹੜਾ ਇਹ ਵਿਅਕਤੀ ਸੀਗਾ ਜਿਹਦਾ ਇਹ ਘਰ ਡਿਮੋਲਿਸ਼ ਕੀਤਾ, ਜਿਹੜਾ ਤੁਸੀਂ ਪ੍ਰੀਮਾਈਸਿਸ ਦੇਖ ਰਹੇ ਹੋ, ਇਹਨਾਂ ਪ੍ਰੀਮਾਈਸਿਸ ਤੋਂ ਇਹ ਲਗਾਤਾਰ ਇੱਥੋਂ ਨਸ਼ਾ ਸਪਲਾਈ ਕਰ ਰਿਹਾ ਸੀ। ਇਹਨੇ ਮੇਨ ਅੱਡਾ ਬਣਾਇਆ ਹੋਇਆ ਸੀ। ਇਹ ਸਿਰਫ ਪੰਜਾਬ 'ਚ ਹੀ ਨਹੀਂ ਸਪਲਾਈ ਕਰ ਰਿਹਾ ਸੀ, ਹਰਿਆਣੇ ਤੇ ਜਿਹੜੇ ਹੋਰ ਵੀ ਆਸੇ-ਪਾਸੇ ਬਾਰਡਰ ਜਿਹੜੇ ਡਿਸਟ੍ਰਿਕਟ ਲੱਗਦੇ ਨੇ ਹਰਿਆਣੇ ਦੇ, ਉਹਨਾਂ ਨੂੰ ਕਾਫੀ ਜ਼ਿਆਦਾ ਮਾਤਰਾ 'ਚ ਇੱਥੋਂ ਨਸ਼ਾ ਸਪਲਾਈ ਕਰ ਰਿਹਾ ਸੀ। ਜੋ ਸਾਡੇ ਕੋਲ ਇਹਦੀ ਜਾਣਕਾਰੀ ਆਈ ਤੇ ਜਦ ਇਹਦੇ ਪ੍ਰੀਮਾਈਸਿਸ ਵਗੈਰਾ ਇਹਦੇ ਚੈੱਕ ਕਰਾਏ ਤਾਂ ਸਾਨੂੰ ਪਤਾ ਲੱਗਿਆ ਇਹ ਜਿਹੜੇ ਇਲੀਗਲ ਕੰਸਟਰਕਟ ਕੀਤਾ ਹੋਇਆ ਇਹਨੇ ਪੰਚਾਇਤੀ ਲੈਂਡ ਤੇ। ਸੋ ਅੱਜ ਇਹ ਡਿਮੋਲਿਸ਼ ਕੀਤਾ ਜਾ ਰਿਹਾ ਤੇ ਜਿਹੜੇ ਹੋਰ ਵੀ ਇਹਦੇ ਸਹਿਯੋਗੀ ਆ, ਉਹਨਾਂ ਦੇ ਬਾਰੇ ਅਸੀਂ ਜਾਣਕਾਰੀ ਇਕੱਠੀ ਕਰ ਰਹੇ ਹਾਂ ਤੇ ਉਹਦੇ ਖਿਲਾਫ ਵੀ ਅੱਗੇ ਕਾਰਵਾਈ ਕਰ ਰਹੇ ਹਾਂ।
ਮੇਰਾ ਨਾਮ ਹਰਨਿੰਦਰ ਸਿੰਘ ਹੈ ਜੀ, ਮੈਂ ਪਿੰਡ ਦਾ ਸਰਪੰਚ ਹਾਂ ਤੇ ਮੈਂ ਮਾਨ ਸਾਹਿਬ ਨੂੰ ਸਲੂਟ ਭੇਜਦਾ ਹਾਂ ਕਿ ਤੁਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਜਾਰੀ ਕੀਤੀ ਹੈ ਕਿ ਨੌਜਵਾਨੀ ਨੂੰ ਪੰਜਾਬ ਦੇ ਵਿੱਚ ਬਚਾਉਣ ਵਾਸਤੇ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਲੜਾਈ ਲੜ ਰਹੇ ਹੈ, ਬਹੁਤ ਸ਼ਲਾਘਾਯੋਗ ਕਦਮ ਹੈ। ਅਸੀਂ ਪਿੰਡ ਦੀਆਂ ਪੰਚਾਇਤਾਂ ਇਹ ਵਾਅਦਾ ਕਰਦੀਆਂ ਕਿ ਅਸੀਂ ਪੂਰਾ ਸਾਥ ਦੇਵਾਂਗੇ। ਗਲਤ ਅਨਸਰ ਜਿਹੜੇ ਹੈਗੇ ਆ ਤਸਕਰ, ਉਹਨਾਂ ਨੂੰ ਪ੍ਰਸ਼ਾਸਨ ਨੂੰ ਦੱਸ ਕੇ ਉਹਨਾਂ ਤੇ ਜਿਹੜੀ ਕਾਨੂੰਨ ਦੀ ਨਕੇਲ ਹੈ ਉਹ ਕਸਵਾਵਾਂਗੇ ਜੀ। ਜਿਵੇਂ ਅੱਜ ਮੈਂ ਧੰਨਵਾਦ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦਾ, ਇਹ ਆਪਣੇ ਇੱਥੇ ਅੱਜ ਕਾਰਵਾਈ ਹੋਈ ਹੈ ਜੀ ਸਲੀਮ ਪੁੱਤਰ ਰੋਸ਼ਨ ਦੇ ਘਰ ਤੇ। ਹੋਰਾਂ ਨੂੰ ਵੀ ਮੈਸੇਜ ਲੱਗੇਗਾ ਕਿ ਗਲਤ ਕੰਮਾਂ ਦਾ ਗਲਤ ਕੀ ਰਿਜ਼ਲਟ ਹੁੰਦਾ ਹੈ।
ਅਮਲਾਲੇ ਪਿੰਡ 'ਚ ਹੈ ਜੀ ਮੁੰਡਾ, ਇਹ ਨਸ਼ੇ ਤੋਂ ਨਹੀਂ ਹਟਿਆ। ਤਿੰਨ ਚਾਰ ਵਾਰ ਤੇ ਪੁਲਿਸ ਨੇ ਚੱਕ ਕੇ ਮੁਕੱਦਮੇ ਵੀ ਦਰਜ ਕਰ ਲਏ। ਮਹੀਨੇ ਬਾਅਦ, ਵੀਹ ਦਿਨ ਬਾਅਦ ਫੇਰ ਆ ਜਾਂਦਾ ਛੁੱਟ ਕੇ ਜੀ। ਇਹ ਆ ਕੇ ਫੇਰ ਇਹੀ ਕੰਮ ਸ਼ੁਰੂ ਕਰ ਦਿੰਦਾ। ਛੋਟੇ ਛੋਟੇ ਬੱਚੇ ਆ, ਉਹ ਵੀ ਇਹਨਾਂ ਦੇ ਨਾਲ ਲਾਏ ਹੋਏ ਆ ਜੀ, ਰੇਹੜੀਆਂ ਤੇ ਸਪਲਾਈ ਕਰਦੇ ਆ ਉਹ। ਇਹ ਕੰਮ ਜਿਹੜਾ ਹੋਇਆ ਜੀ, ਬੜਾ ਵਧੀਆ ਹੋਇਆ ਜੀ, ਅੱਗੇ ਹੋਰ ਵਾਸਤੇ ਵੀ ਫਲ ਭਲਾ ਹੋਊਗਾ ਜੀ। ਇਹ ਛੋਟੇ ਬੱਚੇ ਆ, ਪੋਤੇ ਪੋਤੀਆਂ, ਉਹ ਵੀ ਬਚੂਗੀਆਂ ਜੀ। ਸਰਕਾਰ ਇਹ ਕੰਮ 'ਚ ਬੜਾ ਵਧੀਆ ਹੈ ਜੀ ਇਹ।